ਨਵੀਂ ਭਰਤੀ ਰੈਗੂਲਰ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ। ਲਗਾਤਾਰ ਆ ਰਹੀ ਮੁਸ਼ਕਲ ਨੂੰ ਹੱਲ ਕਰੋ, ਹੱਲ ਕਰੋ, ਹੱਲ ਕਰੋ। ਬਿਜਲੀ ਸਪਲਾਈ ਦੀ ਲਗਾਤਾਰ ਆ ਰਹੀ ਮੁਸ਼ਕਲ ਨੂੰ ਹੱਲ ਕਰੋ, ਹੱਲ ਕਰੋ, ਹੱਲ ਕਰੋ। ਲਗਾਤਾਰ ਪੈ ਰਹੇ ਤਾਰਾਂ ਤੇ ਟਰਾਂਸਫਾਰਮਰਾਂ ਦੇ ਨੁਕਸ ਹੱਲ ਕਰੋ, ਹੱਲ ਕਰੋ, ਹੱਲ ਕਰੋ।
ਖੇਤਾਂ ਵਿੱਚ ਕਿਸਾਨਾਂ ਵੱਲੋਂ ਝੋਨੇ ਦੀ ਫਸਲ ਦੀ ਬਿਜਾਈ ਕੀਤੀ ਹੋਈ ਹੈ, ਜੋ ਹੁਣ ਫਸਲ ਤਿਆਰ ਹੋਣ ਦੇ ਕੰਢੇ ਆਈ ਹੋਈ ਹੈ, ਪਰ ਕਿਸਾਨਾਂ ਨੂੰ ਬਿਜਲੀ ਦੀ ਸਪਲਾਈ ਪੂਰੀ ਨਾ ਮਿਲਣ ਕਾਰਨ ਅਤੇ ਟਾਈਮ ਤੇ ਨਾ ਮਿਲਣ ਕਾਰਨ ਕਿਸਾਨਾਂ ਦੀ ਫਸਲ ਖਰਾਬ ਹੋਣ ਕੰਢੇ ਹੈ। ਕਿਸਾਨਾਂ ਨੂੰ ਮਹਿੰਗੇ ਭਾਅ ਦੇ ਡੀਜ਼ਲ ਨਾਲ ਖੇਤਾਂ ਨੂੰ ਪਾਣੀ ਲਾਉਣਾ ਪੈ ਰਿਹਾ ਹੈ, ਜਿਸ ਤੋਂ ਗੁੱਸਾਏ ਵੱਖ-ਵੱਖ ਪਿੰਡਾਂ ਦੇ ਕਿਸਾਨ ਅਤੇ ਖਪਤਕਾਰ ਅੱਜ ਬਿਜਲੀ ਦਫ਼ਤਰ ਰੁੜਕਾ ਕਲਾਂ ਵਿਖੇ ਇਕੱਤਰ ਹੋਏ, ਜਿਨ੍ਹਾਂ ਨੇ ਰੋਸ ਜ਼ਾਹਰ ਕਰਦੇ ਹੋਏ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ ਵੱਲੋਂ ਵੱਡੇ ਵੱਡੇ ਦਾਅਵੇ ਵਾਅਦੇ ਜ਼ਰੂਰ ਕੀਤੇ ਗਏ ਸਨ, ਪਰ ਜ਼ਮੀਨੀ ਹਕੀਕਤ ਕੀ ਹੈ ਉਹ ਜ਼ਰੂਰ ਦੇਖਣ। ਕਿਸਾਨਾਂ ਨੂੰ ਅੱਠ ਘੰਟੇ ਬਿਜਲੀ ਦੀ ਸਪਲਾਈ ਨਹੀਂ ਮਿਲ ਰਹੀ, ਜਿਸ ਨਾਲ ਝੋਨੇ ਦੀ ਫਸਲ ਖਰਾਬ ਹੋਣ ਕੰਢੇ ਹੈ। ਉਨ੍ਹਾਂ ਕਿਹਾ ਕਿ ਕਈ ਪਿੰਡਾਂ ਵਿੱਚ ਬਿਜਲੀ ਦੀਆਂ ਤਾਰਾਂ, ਟਰਾਂਸਫਾਰਮ ਦੀਆਂ ਸਮੱਸਿਆਵਾਂ ਵੀ ਚੱਲ ਰਹੀਆਂ ਹਨ, ਜਿਨ੍ਹਾਂ ਨੂੰ ਠੀਕ ਨਹੀਂ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਰੁੜਕਾ ਕਲਾਂ ਬਿਜਲੀ ਦਫ਼ਤਰ ਵਿੱਚ ਜੇਕਰ ਖਪਤਕਾਰ ਕੋਈ ਆਪਣਾ ਬਿੱਲ ਦੇਣ ਆਉਂਦਾ ਹੈ ਤੇ ਪੈਸੇ ਦਿੰਦਾ ਹੈ ਤਾਂ ਇਨ੍ਹਾਂ ਵੱਲੋਂ ਕਹਿ ਦਿੱਤਾ ਜਾਂਦਾ ਹੈ ਕਿ ਕੰਪਿਊਟਰ ਨਹੀਂ ਚੱਲ ਰਿਹਾ ਜਾਂ ਸਟੇਸ਼ਨਰੀ ਨਹੀਂ ਹੈ ਅਤੇ ਉਸ ਨੂੰ ਰਸੀਦ ਮੌਕੇ ਤੇ ਨਹੀਂ ਦਿੱਤੀ ਜਾਂਦੀ। ਉਨ੍ਹਾਂ ਕਿਹਾ ਕਿ ਪਹਿਲਾਂ ਵੀ ਬਿਜਲੀ ਦਫ਼ਤਰ ਵਿੱਚ ਕਈ ਖਪਤਕਾਰ ਦੇ ਪੈਸੇ ਇਸੇ ਤਰੀਕੇ ਨਾਲ ਮਰ ਚੁੱਕੇ ਹਨ। ਜੇਕਰ ਇਹਨਾਂ ਦਾ ਸਿਸਟਮ ਨਹੀਂ ਚੱਲਦਾ ਜਾਂ ਰਸੀਦ ਨਹੀਂ ਇਹਨਾਂ ਕੋਲ ਮੌਕੇ ਤੇ ਹੁੰਦੀ ਤਾਂ ਇਹ ਕੋਈ ਰਿਸੀਵਿੰਗ ਖਪਤਕਾਰ ਨੂੰ ਜ਼ਰੂਰ ਦੇ। ਕਿਸਾਨਾਂ ਨੇ ਕਿਹਾ ਕਿ ਜੁਲਾਈ ਨੂੰ ਐਕਸੀਅਨ ਦਫ਼ਤਰ ਗੁਰਾਇਆ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਉਧਰ ਬਿਜਲੀ ਵਿਭਾਗ ਦੇ ਐਸਡੀਓ ਨੇ ਕਿਹਾ ਕਿ ਜੋ ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਆਏ ਸਨ, ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਅਤੇ ਜੋ ਮੋਟਰਾਂ ਦੀ ਸਪਲਾਈ ਦੀ ਗੱਲ ਹੈ ਉਹ ਉੱਪਰ ਲਿਖ ਕੇ ਭੇਜੀ ਜਾਵੇਗੀ। ਹੋਰ ਕੀ ਕੁਝ ਕਿਹਾ, ਆਓ ਸੁਣਾਉਂਦੇ ਹਾਂ ਤੁਹਾਨੂੰ।
ਹਾਂਜੀ ਐਸਡੀਓ ਸਾਹਿਬ, ਅੱਜ ਇਲਾਕੇ ਦੇ ਜਿਹੜੇ ਲੋਕ ਸੀਗੇ ਅੱਜ ਇੱਥੇ ਇਕੱਠੇ ਹੋਏ ਸੀਗੇ, ਕੀ ਸੀਗੇ ਉਹਨਾਂ ਦੀਆਂ ਮੰਗਾਂ ਸੀਗੀਆਂ ਤੇ ਕੀ ਕਾਰਨ ਸੀ ਉਹਨਾਂ ਦੇ?
ਅਹ ਅੱਜ ਇਲਾਕਾ ਰੁੜਕਾ ਦੇ ਇਲਾਕਾ ਨਿਵਾਸੀਆਂ ਵੱਲੋਂ ਇੱਥੇ ਮੇਰੇ ਤੱਕ ਪਹੁੰਚ ਕੀਤੀ ਗਈ ਸੀਗੀ। ਉਹਨਾਂ ਦੀਆਂ ਕੁਝ ਕੁ ਕੰਪਲੇਂਟਾਂ ਜਿਹੜੀਆਂ ਸੀਗੀਆਂ ਪਹਿਲਾਂ ਕੀਤੀਆਂ ਸੀਗੀਆਂ ਉਹਨਾਂ ਨੇ, ਟਰਾਂਸਫਾਰਮਰਾਂ ਦੀ ਬਦਲੀ ਹੋਣ ਸੰਬੰਧੀ ਜਾਂ ਕੋਈ ਪੀਵੀਸੀ ਸੀਗੀਆਂ ਉਹਨਾਂ ਦੀਆਂ ਚੇਂਜ ਹੋਣ ਵਾਲੀਆਂ ਸੀਗੀਆਂ, ਉਹ ਕਰਵਾ ਦਿੱਤੀਆਂ ਗਈਆਂ। ਤੇ ਕੁਝ ਹੋਰ ਮੰਗਾਂ ਜਿੱਦਾਂ ਭਾਰਦਵਾਜੀਆਂ ਪਿੰਡ ਦੇ ਵਿੱਚ ਨਵੇਂ ਟਰਾਂਸਫਾਰਮਰ ਰੱਖਣ ਦੀ ਸੀਗੀ, ਉਹ ਮੌਕੇ ਜਿਹੜੇ ਚੈੱਕ ਕਰ ਲਏ ਗਏ ਆ ਤੇ ਉਹਨਾਂ ਦਾ ਜਿਹੜਾ ਸਮਾਨ ਕਢਵਾ ਲਿਆ ਗਿਆ ਤੇ ਇੱਕ ਵਿਦਇਨ ਵੀਕ ਜਿਹੜੇ ਹੈਗੇ ਉਹ ਨਵੇਂ ਟਰਾਂਸਫਾਰਮਰ ਵੀ ਰੱਖ ਦਿੱਤੇ ਜਾਣਗੇ। ਤੇ ਇੱਕ ਉਹਨਾਂ ਦੀ ਜਿਹੜੀ ਹੈਗੀ ਮੋਟਰਾਂ ਦੀ ਸਪਲਾਈ ਨੂੰ ਲੈ ਕੇ ਥੋੜ੍ਹਾ ਜਿਹਾ ਅਹ, ਅਚਨਚੇਤ ਕਹਿ ਰਹੇ ਨੇ ਵੀ ਕੱਟ ਲੱਗ ਰਹੇ ਨੇ, ਉਹਨਾਂ ਕੱਟਾਂ ਦੇ ਸੰਬੰਧ ਦੇ ਵਿੱਚ ਜਿਹੜੇ ਹੈਗਾ ਆ ਅਹ, ਉੱਚ ਅਧਿਕਾਰੀਆਂ ਨੂੰ ਜਿਹੜੀ ਹੈਗੀ ਰਿਪੋਰਟ ਬਣਾ ਕੇ ਭੇਜ ਦਿੱਤੀ ਜਾਏਗੀ। ਤੇ ਇੱਕ ਇਹ ਹੈਗਾ ਵੀ ਉਹਨਾਂ ਤੋਂ WhatsApp ਜਿਹੜੇ ਮੈਸੇਜ ਗਰੁੱਪ ਜਿਹੜੇ ਬਣਾਏ ਹੋਏ ਆ, ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਸਪਲਾਈ ਦੇ ਲਈ ਵੱਧ ਤੋਂ ਵੱਧ ਜਿਹੜੇ ਹੈਗੇ ਮੈਂਬਰਾਂ ਨੂੰ ਐਡ ਕਰਨ ਲਈ ਕਿਹਾ ਗਿਆ। ਤੋ ਜਿੰਨੇ ਮੈਂਬਰ ਐਡ ਹੋ ਜਾਣਗੇ, ਉਹਦੇ ਨਾਲ ਜਿਹੜੇ ਹੈਗੇ ਸਪਲਾਈ ਨੂੰ ਚੱਲਣ ਵੇਲੇ ਜਾਂ ਕੋਈ ਪਾਵਰ ਕੱਟ ਆ ਜਾਂਦੀ ਆ ਤੇ ਉਹਦੇ ਵਿੱਚ ਜਿਹੜਾ ਹੈਗਾ ਆ ਉਹ ਕਿਸਾਨ ਵੀਰ ਜਿਹੜੇ ਹੈਗੇ ਆ ਉਹਨਾਂ ਨੂੰ ਇੰਟੀਮੇਟ ਜਿਹੜਾ ਹੈਗਾ ਸਮੇਂ ਸਿਰ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ ਹੈ।
ਸਰ, ਇੱਕ ਜਿੱਦਾਂ ਇੱਥੇ ਇਲਜ਼ਾਮ ਇਹ ਵੀ ਕ- ਕਿਸਾਨ ਵੀਰਾਂ ਨੇ ਔਰ ਇਲਾਕਾ ਨਿਵਾਸੀਆਂ ਨੇ ਅੱਜ ਬਾਹਰ ਕੀਤੇ ਹੈਗੇ ਵੀ ਜਿਹੜੇ ਪੈਸੇ ਲੈ ਕੇ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਹੈਗੇ ਆ,
ਆਮ ਲੋਕਾਂ ਨੇ ਇਲਜ਼ਾਮ ਲਾਇਆ।
ਹੂੰ।
ਉਹ ਦੋਸ਼ਾਂ ਤੇ ਕੀ ਤੁਹਾਡਾ ਹੈਗਾ ਹੈ?
ਇਸੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਆ ਉਹ ਮੈਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਜੇਈਜ਼ ਦੀ ਮੀਟਿੰਗ ਲੈ ਰਹੇ ਹਾਂ, ਉਹਦੇ ਵਿੱਚ ਜਿਹੜਾ ਵੀ ਕਿਸੇ ਤੇ ਵੀ ਕੋਈ ਇੱਦਾਂ ਦੀ ਪ੍ਰਤੱਖ ਸਬੂਤ ਜਿਹੜੇ ਹੈਗੇ ਆ ਪਾਏ ਗਏ ਤਾਂ ਉਹਨਾਂ ਨੂੰ ਜਿਹੜਾ ਹੈਗਾ ਮਹਿਕਮੇ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਪੈਨਲਾਈਜ਼ ਕੀਤਾ ਜਾਏ।
ਸਰ, ਆਮ ਲੋਕਾਂ ਨੇ ਇੱਕ ਹੋਰ ਲਾਇਆ ਇਹ ਐਲੀਗੇਸ਼ਨ ਇਹਨਾਂ ਤੇ ਕਿ ਜਿਹੜੀ ਇਹ ਕਨੈਕਸ਼ਨ ਵਗੈਰਾ ਲੈਂਦੇ ਆ ਤੇ ਉਹਦੀ ਰਸੀਦ ਵਗੈਰਾ ਮੌਕੇ ਤੇ ਨਹੀਂ ਦਿੱਤੀ ਜਾਂਦੀ, ਜਾਂ ਫਿਰ ਜੇ ਫਾਈਲ ਭਰਦੇ ਆ, ਜੇ ਕਨੈਕਸ਼ਨ ਲਈ ਫਾਈਲ ਭਰਦੇ ਆ ਤਾਂ ਉਹ ਕਹਿੰਦੇ ਬਾਹਰੋਂ ਭਰੋ, ਜੋ ਕਿ ਐਕਸਟਰਾ ਚਾਰਜ ਉਹਦਾ ਦੇਣਾ ਪੈਂਦਾ ਹੈ।
ਨਹੀਂ, ਇਹਦੀਆਂ ਜਿਹੜਾ ਇੰਸਟਰਕਸ਼ਨਸ ਇਹਨਾਂ ਨੂੰ ਦਿੱਤੀਆਂ ਹੋਈਆਂ, ਉਹ ਪਰਫਾਰਮੇ ਵਗੈਰਾ ਸਾਰਿਆਂ ਦੇ ਪ੍ਰਿੰਟ ਕੱਢ ਕੇ ਦਿੱਤੇ ਹੋਏ ਆ, ਜਿਹੜੇ ਵੀ ਓਵਰਲੋਡਿੰਗ ਦੇ ਜਾਂ ਵੀ ਡੀ ਐਸ ਦੇ ਅਧੀਨ ਕਰਾਉਣ ਦੇ ਹੈਗੇ ਆ। ਇੱਕ ਜਿਹੜੀ ਹੈਗੀ ਆ ਉਹ ਇੱਕ ਇਸ ਤਰ੍ਹਾਂ ਸੀਗਾ ਕਿ ਅੱਜ ਜ਼ਿਆਦਾ ਭੀੜ ਹੋਣ ਕਾਰਨ ਜਿਹੜਾ ਸੀਗਾ ਇੱਕ ਮੈਂ ਵੀ ਆਫਿਸ ਦੇ ਨਾਲ ਤੁਹਾਡੇ ਕੋਲ ਸੀਗਾ ਤੇ ਉਹਦੇ ਵਿੱਚ ਕੀ ਹੋਇਆ ਕਿ ਕੁਝ ਕੁ ਜਿਹੜੀਆਂ ਹੈਗੀਆਂ ਬੀ ਐਸ ਸੋਲਾਂ ਜਿਹੜੀਆਂ ਹੈਗੀਆਂ ਭੀੜ ਕਾਰਨ ਮੌਕੇ ਤੇ ਨਹੀਂ ਕੱਟੀਆਂ ਜਾ ਗਈਆਂ ਇਹਨਾਂ ਕੋਲੋਂ, ਤੇ ਉਹਨਾਂ ਨੂੰ ਇਹਨਾਂ ਨੇ ਕੰਜ਼ਿਊਮਰ ਨੂੰ ਇਹ ਕਿਹਾ ਸੀਗਾ ਵੀ ਥੋੜ੍ਹੀ ਦੇਰ ਤੱਕ ਜਿਹੜੀਆਂ ਹੈਗੀਆਂ ਉਹ ਰਸੀਦਾਂ ਕੱਟ ਦਿੱਤੀ ਜਾਣਗੀਆਂ, ਲੈ ਲਏ ਜਾਣ। ਤੇ ਉਹ ਜਿਹੜੀਆਂ ਰਸੀਦਾਂ ਜਿਹੜੀਆਂ ਹੈਗੀਆਂ ਆ ਉਹਨਾਂ ਦੀਆਂ ਜਿੰਨੀਆਂ ਵੀ ਪੈਂਡਿੰਗ ਪਈਆਂ ਸੀਗੀਆਂ ਉਹ ਕੱਟ ਕੇ ਉਹਨਾਂ ਨੂੰ ਦੇ ਦਿੱਤੀਆਂ ਗਈਆਂ।
ਸਰ ਸਰ ਜ
ਇਹ ਸਰ ਮੌ- ਕਾਫੀ ਟਾਈਮ ਤੋਂ ਇਹ ਚਰਚਾ ਚੱਲ ਰਹੀ ਹੈ, ਇਹ ਅੱਜ ਦੀ ਨਹੀਂ ਹੈਗੀ, ਇਹ ਕਾਫੀ ਟਾਈਮ ਤੋਂ ਚਰਚਾ ਪੁਰਾਣੀ ਹੈ ਕਿ ਇਹ ਕਹਿ ਦਿੰਦੇ ਆ ਰਸੀਦ ਕੱਟ ਰਹੇ, ਅਗਲੇ ਦਿਨ ਲੈ ਕੇ ਜਾਇਓ। ਇੱਦਾਂ ਕਿਉਂ ਜੇ ਪੈਸੇ ਉਹ ਮੌਕੇ ਤੇ ਲੈਂਦੇ ਆ ਤਾਂ?
ਨਹੀਂ, ਦੇਖੋ, ਮੇਰੇ ਟੈਨਿਓਰ ਦੇ ਵਿੱਚ ਤਾਂ ਅੱਜ ਹੀ ਮੇਰੇ ਧਿਆਨ ਦੇ ਵਿੱਚ ਅੱਜ ਗੱਲ ਆਈ ਆ, ਕਿਉਂਕਿ ਉਹ ਪੈਂਡਿੰਗ ਕਰਕੇ ਸੀਗੀਆਂ, ਉਹ ਰਸੀਦਾਂ ਜਿਹੜੀਆਂ ਹੈਗੀਆਂ ਹੁਣੇ ਕੱਟ ਦਿੱਤੀਆਂ ਗਈਆਂ ਨੇ। ਤੇ ਜਿਹੜੀਆਂ ਕੋਈ ਵੀ ਪਿਛਲੇ ਸਮੇਂ ਦੇ ਵਿੱਚ ਕੁਝ ਹੋਇਆ ਆ ਉਹਦੇ ਬਾਰੇ ਤਾਂ ਮੈਂ ਉਹਦੇ ਵਿੱਚ ਕੋਈ ਕਮੈਂਟ ਨਹੀਂ ਕਰ ਸਕਦਾ।
ਸਰ, ਜਿੱਦਾਂ ਰਾਤ ਬਰਾਤੇ ਬੱਤੀ ਚਲ ਜਾਂਦੀ ਆ, ਆਮ ਘਰਾਂ ਦੀ ਜਿਹੜੀ ਸਪਲਾਈ ਹੈਗੀ ਆ, ਹੁਣ ਜਿਹੜੀ ਉਹ ਕੰਪਲੀਟ ਆਪਾਂ ਔਨਲਾਈਨ ਕਰਦੇ ਹੈਗੇ, ਉਹ ਠੀਕ ਆਉਣ ਦੇ ਵਿੱਚ ਇੱਕੋ ਹੀ ਗੱਡੀ ਆ ਪੂਰੇ ਇਲਾਕੇ ਦੇ ਵਿੱਚ, ਤੋਂ ਤਿੰਨ ਤਿੰਨ ਚਾਰ ਚਾਰ ਘੰਟੇ ਬਾਅਦ ਜਿਹੜਾ ਉਹ ਜਿਹੜੀ ਕੋਈ ਕੰਪਲੀਟ ਹੁੰਦੀ ਹੈ ਪੂਰੀ ਹੁੰਦੀ ਹੈ, ਤੇ ਕਈ ਵਾਰ ਨਹੀਂ ਵੀ ਹੁੰਦੀ।
ਹੂੰ ਹੂੰ
ਇਹਦੇ ਕੀ ਕਾਰਨ ਹੈ?
ਉਹ ਕਿਉਂਕਿ ਜਿਹੜੀ ਹੈਗੀ ਡਿਵੀਜ਼ਨ ਦੇ ਵਿੱਚ ਇੱਕ ਹੀ ਗੱਡੀ ਹੈਗੀ ਹੈ, ਉਹਦੇ ਵਿੱਚ ਜਿਹੜੀ ਹੈਗੀ ਆ ਉਹਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਆ ਉਹ ਸਾਡੀ ਵਧੀਆ ਨਿਗਰਾਨੀ ਇੰਜੀਨੀਅਰ ਗੁਰਾਇਆ ਜੀ ਨਾਲ ਹੋਈ ਹੈਗੀ ਆ ਗੱਲ, ਵੀ ਹੋਰ ਜਿਹੜੀ ਹੈਗੀ ਆ ਉੱਚ ਅਧਿਕਾਰੀਆਂ ਦੇ ਨਾਲ ਕਰਕੇ ਗੱਲਬਾਤ ਕਰਕੇ ਜਿਹੜੀ ਹੈਗੀ ਆ ਇੱਕ ਗੱਡੀ ਹੋਰ ਜਿਹੜੀ ਹੈਗੀ ਆ ਪ੍ਰੋਵਾਈਡ ਕਰਵਾਉਣ ਦੇ ਲਈ ਰਿਕੁਐਸਟ ਜਿਹੜੀ ਹੈਗੀ ਆ ਉਹ ਜਲਦੀ ਹੀ ਕਰ ਦਿੱਤੀ ਜਾਏਗੀ।
ਸਰ, ਤੇ ਡਿਮਾਂਡ ਲਗਾਤਾਰ ਵੱਧਦੀ ਪਈ ਹੈਗੀ ਆ ਤੇ ਬਹੁਤ ਭਾਰੀ ਕੱਟ ਆ, ਇਸੇ ਕਰਕੇ ਜੇ ਲੋਕ ਇਕੱਠੇ ਹੋ ਗਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਪਲਾਈ ਦੀ ਜਿਹੜੀ ਡਿਮਾਂਡ ਇਹਦੇ ਲਗਭਗ ਹੈਗੀ, ਉਹਦੇ ਵਾਸਤੇ ਪ੍ਰਬੰਧ ਹੈਗੇ ਆਪਣੇ ਕੋਲ ਡਿਪਾਰਟਮੈਂਟ ਕੋਲ?
ਹਾਂਜੀ, ਡਿਪਾਰਟਮੈਂਟ ਦੇ ਕੋਲ ਜਿਹੜੇ ਹੈਗੇ ਆ ਇਹ ਪ੍ਰਬੰਧ ਜਿਹੜੇ ਹੈਗੇ ਆਲਰੇਡੀ ਕੀਤੇ ਗਏ ਨੇ ਕਿ ਜਿਹੜੀ ਹੈਗੀ ਆ ਕੋਈ ਵੀ ਜਿਹੜੀ ਹੈਗੀ ਆ ਪਰ ਕਿਸਾਨ ਵੀਰਾਂ ਨੂੰ ਜਾਂ ਜਿਹੜੇ ਹੈਗੇ ਆਮ ਪਬਲਿਕ ਨੂੰ ਜਿਹੜੀ ਹੈਗੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਮਿਸਪਲੇਸ ਹੋ ਜਾਂਦੀ ਹੈ ਤਾਂ ਤੁਸੀਂ ਮੰਨੋਗੇ ਵੀ ਪੈਸੇ ਦੇ ਕੇ ਗਿਆ ਬੰਦਾ? ਮੇਰੇ ਕੋਲ ਤਾਂ ਕੋਈ ਰਸੀਦ ਨਹੀਂ।
ਉਹਦੇ 'ਚ ਕੀ ਹੋਇਆ, ਉਹਦੇ ਵਿੱਚ ਆਨਲਾਈਨ ਕਰਨ ਵਾਲੀ ਹੈ।
ਨਹੀਂ, ਭਾਵੇਂ ਆਨਲਾਈਨ ਆ, ਕਿਸੇ ਬੰਦੇ ਨੂੰ ਕੋਈ ਤਾਂ ਕੁਛ ਨਾ ਕੁਛ ਤਾਂ ਲਿਖ ਕੇ ਦਿਓ ਵੀ ਸਾਨੂੰ ਤੁਹਾਡੇ ਪੈਸੇ ਸਾਡੇ ਕੋਲ ਆ ਗਏ ਐ।
ਆਨਲਾਈਨ 'ਚ ਪ੍ਰੋਬਲਮ ਆ
ਕੱਲ ਨੂੰ ਰੱਬ
ਤੁਸੀਂ ਸਟੈਂਪ ਲਾ ਕੇ ਲੈ ਕੇ ਦੇ ਦਿਓ।
ਮੈਂ ਦੇ ਦਿੱਤੇ ਚੌਦਾਂ ਹਜ਼ਾਰ ਚਾਰ ਸੌ ਅੱਸੀ, ਕੱਲ ਨੂੰ ਆ ਜਾਓ ਜੀ।
ਨਹੀਂ ਨਹੀਂ, ਸ਼ਾਮ ਨੂੰ ਕਦੋਂ ਦੇਣੀ? ਜਦੋਂ ਪੈਸੇ ਤੇ ਉਦੋਂ ਮਿਲਣੇ ਚਾਹੀਦੇ ਤੁਸੀਂ ਸਟੈਂਪ ਤੇ ਸਟੈਂਪ ਲਾ ਕੇ ਦੇ ਦਿਓ।
ਪੈਸੇ ਦੇ ਦਿੱਤੇ ਨਾ। ਮੈਂ ਦੇਤੀਆਂ ਦੇ ਮੈਂ ਪੈਸੇ ਕਹਿੰਦਾ ਸੁਣ ਤਾਂ ਲਓ, ਚੌਦਾਂ ਹਜ਼ਾਰ ਚਾਰ ਸੌ ਅੱਸੀ ਰੁਪਏ ਮੈਂ ਦੇ ਕੇ ਆਇਆ, ਮੇਰੇ ਨਾਲ ਹੋਰ ਬੰਦੇ ਵੀ ਦੇ ਕੇ ਆਏ। ਕਹੀ ਜਾਂਦੇ ਜੀ ਕੱਲ ਨੂੰ ਆਣ ਕੇ ਰਸੀਦਾਂ ਲੈ ਜਾਓ, ਰੁਪਈਆ ਲੱਖਾਂ ਇਕੱਠਾ ਹੋ ਗਿਆ, ਰਾਤ ਨੂੰ ਬੰਦਾ ਫਰਾਰ ਹੋ ਗਿਆ ਜਾਂ ਉੱਤੋਂ ਮੈਸ ਪ੍ਰੇਸ ਹੋ ਗਈ, ਕੌਣ ਜ਼ਿੰਮੇਵਾਰ ਹੈ?
ਮੈਂ ਕਿਹਾ ਤੁਸੀਂ ਕੱਲ ਨੂੰ ਨਹੀਂ ਜਾਂ ਬਦਲੀ ਹੋ ਜਾਂਦੀ, ਬੰਦਾ ਮੁੜ ਕੇ
ਸਾਰਾ ਕੁਝ ਦੇ ਕੇ ਆਏ। ਤੁਹਾਡੇ ਕੋਲ ਹੀ ਹੈ, ਸਾਡੇ ਕੋਲ ਤਾਂ ਕੁਝ ਨਹੀਂ।
ਸਰ, ਇੱਕ ਦਿਨ ਤਾਂ ਅੱਗੇ ਬਦਲੀ ਹੋਣ
ਨਹੀਂ, ਮੇਰੇ ਕੋਲ ਤਾਂ ਕੁਝ ਨਹੀਂ। ਮੈਨੂੰ ਮੈਨੂੰ ਕੱਲ ਨੂੰ ਲੈ ਜਾਓ, ਫਾਰਮ ਵੀ ਤੁਹਾਡੇ ਕੋਲ, ਪੈਸੇ ਵੀ ਸੁਣ ਤਾਂ ਲਓ, ਪੈਸੇ ਵੀ ਤੁਹਾਡੇ ਕੋਲ, ਫਾਰਮ ਵੀ ਤੁਹਾਡੇ ਕੋਲ।
ਮੇਰੇ ਕੋਲ ਕੀ ਆ ਸਬੂਤ?
ਅੱਗੇ ਹੋ ਚੁੱਕਾ ਇਦਾਂ, ਹੋ ਚੁੱਕਾ ਅੱਗੇ।
ਮੈਂ ਤੁਹਾਨੂੰ ਹੁਣੇ ਦੇ ਕੇ ਮੈਂ ਤੁਹਾਨੂੰ ਪੁੱਛੀ ਨਾ।
ਐਸਡੀਓ ਸਾਹਿਬ, ਐਸਡੀਓ ਸਾਹਿਬ ਸੁਣੋ ਮਰ ਜਾਈ ਆ, ਸੁਣੋ ਬੰਦੇ ਦਾ ਪਹਿਲਾਂ ਪੈਸੇ ਮਰੇ ਆ, ਆ ਪਹਿਲਾਂ ਪੈਸੇ ਮਰੇ ਆ, ਸੁਣੋ ਜੀ ਬੰਦੇ ਦੀ ਗੱਲ ਦੱਸੋ ਜੀ।
ਮੈਂ ਹੁਣੇ ਚਾਰ ਹਜ਼ਾਰ ਚੌਦਾਂ ਹਜ਼ਾਰ
ਅੱਗੇ ਵੀ ਤੁਹਾਡੇ ਤੋਂ ਪਹਿਲਾਂ ਦੇਸ਼ ਰਾਜ ਸੀਗਾ, ਇੱਥੇ ਕਿਹੜਾ ਸੀਗਾ, ਉਦੋਂ ਮਾਰ ਚੁੱਕੇ ਪੈਸੇ।
ਪੈਸੇ ਮਾਰ ਕੇ ਗਿਆ।
ਪੱਚੀ ਹਜ਼ਾਰ ਸਾਡਾ ਮਾਰ ਚੁੱਕਾ।
ਲਓ ਦੱਸੋ ਦਾ
ਤੁਸੀਂ ਇੱਕੋ ਗੱਲ ਕਹੀ ਜਾਂਦੇ ਆ, ਬਸ ਦੇ ਦਾਂਗੇ ਜੀ।
ਕੋਈ ਨਾ ਕੋਈ
ਇੱਥੇ ਜੀ ਰਵੀ ਸੀ ਐਕਟ ਦੋ ਹਜ਼ਾਰ ਪੰਦਰਾਂ ਕੁ ਦੀ ਗੱਲ ਆ, ਉਹ ਇੱਥੋਂ ਲੱਖਾਂ ਰੁਪਈਆ ਲੋਕਾਂ ਦਾ ਲੈ ਕੇ ਨੱਠ ਗਿਆ।
ਅੱਛਾ।
ਹੁਣ ਬੰਦੇ ਆਪਣੀ ਜਗ੍ਹਾ ਬੰਦੇ ਵੀ ਸਹੀ ਆ।
ਨਹੀਂ, ਤੁਹਾਡੀ ਰਸੀਦ ਦੀ ਇੱਕ ਮਿੰਟ ਜੀ, ਤੁਹਾਡੀ ਰਸੀਦ ਦੀ ਪ੍ਰੋਬਲਮ ਹੈ।
ਪ੍ਰੂਫ ਤਾਂ ਦੇ ਦਿਓ। ਕੱਚੀ ਦੇ ਦਿਓ ਸਾਨੂੰ ਲਿਖ ਕੇ।
ਪਲੇਨ ਪੇਪਰ ਤੇ ਸਟੈਂਪ ਲੱਗ ਦੇ ਦੋ।
ਸਵੇਰੇ
ਦੇਖੋ, ਜਿਹੜੀ ਵੀ ਤੁਹਾਡੀ ਹੈਗੀ ਆ ਉਹਦੇ ਚ ਦੁਬਾਰਾ ਉਹਨਾਂ ਨੂੰ ਚੈੱਕ ਕਰਾ ਲਓ, ਕਿਉਂਕਿ ਉਹਨਾਂ ਨੇ ਇਹ
ਨਹੀਂ, ਕੁਛ ਤਾਂ ਦਿਓ ਤਾਂ ਸਹੀ, ਪ੍ਰੂਫ ਤਾਂ ਦਿਓ ਵੀ ਮੈਂ ਪੈਸੇ ਜਮਾ ਬੰਦੇ ਨੇ ਕਰਾ ਲਏ ਆ, ਕੁਛ ਤਾਂ ਦੇ ਦਿਓ।
ਰਸੀਦ ਕੱਟੀ ਜਾਂਦੀ ਹੈ, ਸ਼ਾਮ ਨੂੰ ਰਸੀਦਾਂ ਦੇ ਨੇ ਸਾਰੀ ਕੱਟੀ।
ਉਹ ਯਾਰ ਕਾਹਦੇ ਪੁੱਠੀ ਗੱਲ ਕਰਦੇ ਤੁਸੀਂ? ਇਹ ਕਿਹੜਾ ਮੈਥਡ ਹੋਇਆ ਤੁਹਾਡਾ?
ਇੱਕ ਇੱਕ ਬੰਦੇ ਨੂੰ ਲੈਨੇ ਆ, ਤੁਸੀਂ ਕਿਹੜਾ ਉੱਥੇ ਸੱਟ ਕੇ ਆਉਣੇ? ਅਸੀਂ ਕੱਲਾ ਕੱਲਾ ਬੰਦਾ ਜਾਂਦਾ, ਉਹਨੂੰ ਨਾਲ ਦੀ ਰਸੀਦ ਕੱਟ ਕੇ ਦੇ ਦਿਓ।
ਤੁਹਾਨੂੰ ਪੈਸੇ ਦਿੱਤੇ, ਰਸੀਦ ਮੌਕੇ ਤੇ ਮਿਲਦੀ ਹੈ। ਤੁਸੀਂ ਸਾਡਾ ਰਸੀਦ ਤੋਂ ਕੰਮ ਕਰਦੇ ਕੋਈ ਪੈਸੇ ਤੋਂ?
ਪੰਦਰਾਂ ਹਜ਼ਾਰ ਹੈ ਸਰ ਜੀ। ਮੈਂ ਡੇਢ ਸਾਲ ਅੱਗੇ ਤੁਹਾਡੇ ਦਫ਼ਤਰ ਵਿੱਚ ਇੰਨਾ ਪਰੇਸ਼ਾਨ ਹੋ ਕੇ ਗਿਆ, ਮੈਂ ਮੀਟਰ ਲਵਾ ਲਿਆ ਸਰ ਜੀ, ਮੈਨੂੰ ਬਿੱਲ ਨਹੀਂ ਆਇਆ। ਡੇਢ ਸਾਲ ਮੈਂ ਇੱਥੇ ਖੱਜਲ ਹੁੰਦਾ ਗਿਆ, ਪਹਿਲੀ ਤੋਂ ਦਸ ਤੱਕ ਆਇਓ ਜੀ, ਪਹਿਲੀ ਤੋਂ ਦਸ ਤੱਕ ਆਇਓ, ਹਰ ਮਹੀਨੇ ਆ ਕੇ ਜਾਂਦਾ ਰਿਹਾ। ਡੇਢ ਸਾਲ ਮੇਰਾ ਬਿੱਲ ਨਹੀਂ ਆਇਆ।
ਕੋਈ ਵੀ ਜਿਹੜਾ ਕੱਟਦਾ ਪੈਸੇ ਲੈ ਕੇ ਰਸੀਦ ਪਹਿਲਾਂ ਕੱਟੋ, ਆਧਾਰ ਕੋਈ
ਕੋਈ ਗੱਲ ਨਹੀਂ, ਤੁਹਾਡੀਆਂ ਜਿੰਨੀਆਂ ਵੀ ਹੈਗੇ ਵੇਟ ਕਰੋ, ਤੁਹਾਡੀਆਂ ਜਿੰਨੀਆਂ ਵੀ
ਬੈਠੇ ਆ, ਖੜੇ ਆ, ਪਰ ਆਹ ਨਾ ਨਾ ਕਹੋ ਵੀ ਕੱਲ ਨੂੰ ਲੈ ਕੇ ਜਾਇਓ ਆਣ ਕੇ।
ਨਹੀਂ, ਜਦੋਂ ਦੂ- ਦੂਜੇ ਪੈਸੇ ਉਦੋਂ ਫੜੋ ਰਸੀਦ ਕੱਟ ਕੇ।
ਹਾਂ, ਪਹਿਲਾਂ ਰਸੀਦ ਕੱਟੋ।
ਚਾਹੇ ਪ੍ਰੂਫ ਕੋਈ ਦਿਓ, ਇਹ ਕੋਈ ਮੈਥਡ ਨਹੀਂ ਗੱਲ।
ਇਹ ਨਹੀਂ ਹੈਗਾ ਵੀ ਤੁਸੀਂ ਤਨਖਾਹ ਲੈ ਲਈ ਤੇ ਬਾਹਰ ਬੰਦੇ ਖੜੇ ਵੀ ਦਿਹਾੜੀਆਂ ਛੱਡ ਕੇ ਆਣ ਕੇ ਖੜੇ ਆ।
ਸਟੈਂਪ ਹੀ ਲਾ ਕੇ ਦਿਓ, ਲਿਖ ਦਿਓ।
ਇਹ ਕਿਤੇ ਫ੍ਰੀ ਤਾਂ ਨਹੀਂ ਘਰੋਂ।
ਇੱਕ ਸਭ ਤੋਂ ਵੱਡੀ ਪ੍ਰੋਬਲਮ ਇਹ ਆ, ਤੁਸੀਂ ਟਾਈਮ ਬਾਉਂਡ ਕੁਝ ਨਹੀਂ ਕਰਦੇ, ਖੁੱਲਾ ਛੱਡ ਲੈਂਦੇ ਆਪਾਂ। ਮੈਂ
ਬੈਂਕਾਂ 'ਚ ਕਰੋੜਾਂ ਰੁਪਈਆ ਜਮ੍ਹਾਂ ਹੁੰਦੇ, ਨਾਲ ਦੀ ਨਾਲ ਰਸੀਦ ਦਿੰਦੇ ਅਗਲੇ।
ਦਸ ਦਸ ਐਸਡੀਓ ਸਾਹਿਬ ਤੋਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਮਿਲ ਚੁੱਕੇ, ਬਦਲ ਚੁੱਕੇ ਆ। ਗੱਲ ਉੱਥੇ ਦੇ ਉੱਥੇ ਐਂਡ ਆ ਕੇ ਜ਼ੀਰੋ। ਜੇ ਇਹ ਕੰਮ ਜਿਹੜੀ ਰਿਪੇਅਰਾਂ ਦਾ ਕੰਮ ਹੈ, ਆਪਾਂ ਜੇ ਸਰਦੀਆਂ ਨੂੰ ਕਰ ਲਈਏ।